ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਹ ਇੱਕ ਦੇਖੋ, ਫਿਲਟਰ ਬਾਡੀ ਦੇ ਬਾਰੇ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਸੀਗਾ। ਕਈ ਵਾਰੀ ਜਦ ਆਪਾਂ ਦੇਖੋ, ਹੁਣ ਇਹਦੇ ਫਿਲਟਰ ਬਾਡੀ ਦੇ ਅਸੀਂ ਫਿਲਟਰ ਬਦਲਣ ਲੱਗੇ ਆ, ਠੀਕ ਹੈ। ਉਹ ਇਹਦੇ ਪੁਰਾਣੇ ਫਿਲਟਰ ਪਏ ਨੇ, ਠੀਕ ਹੈ। ਤੇ ਆਪਾਂ ਫਿਲਟਰ ਤਾਂ ਬਦਲ ਲੈਂਦੇ ਆ, ਤਾਂ ਮੋਸਟਲੀ ਆਪਾਂ ਆਹ ਰਿੰਗ ਬਦਲਦੇ ਨਹੀਂ। ਲਓ ਜੀ, ਆਹ ਰਿੰਗ ਕੱਢ ਦੇ। ਆਹ ਰਿੰਗ ਜਦ ਆਪਾਂ ਇਹਦੇ ਉੱਪਰ ਇੱਕ ਵਾਰੀ ਜਦ ਇਹਦਾ ਕੱਪ ਜਿਹੜਾ ਬਿਠਾ ਦਿੰਦੇ ਆ ਨਾ, ਤੇ ਇਹਦਾ ਫੇਸ ਦੇਖੋ, ਤੁਹਾਨੂੰ ਦਿਖ ਰਿਹਾ ਹੋਵੇ, ਆਊਟ ਹੋ ਜਾਂਦਾ, ਠੀਕ ਹੈ ਜੀ। ਤੇ ਆਹ ਰਿੰਗ ਫਿਲਟਰਾਂ ਦੇ ਨਾਲ ਜ਼ਰੂਰ ਬਦਲਿਆ ਕਰਨ ਮੇਰੇ ਭਰਾ ਸਾਰੇ। ਇਹਦੇ ਨਾਲ ਨੁਕਸਾਨ ਕੀ ਹੋ ਸਕਦਾ? ਕਈ ਵਾਰੀ ਨਾ ਆਪਾਂ ਕਹੀ ਜਾਂਦੇ ਆ ਵੀ ਸਰਵਿਸ ਕਰਾਈ ਆ, ਵੀ ਟਰੈਕਟਰ ਹਵਾ ਲਈ ਜਾ ਰਿਹਾ ਹੈਗਾ, ਉਹ ਇਹ ਕਾਰਨ ਵਸੋਂ ਲੈਂਦਾ ਹੈਗਾ, ਕਿਉਂਕਿ ਉਹਦੇ ਫਿਲਟਰ ਦੇ ਰਿੰਗ ਨਹੀਂ ਚੇਂਜ ਹੁੰਦੇ। ਮੋਸਟਲੀ ਆਪਾਂ ਇਹਦੇ ਇਕੱਲੇ ਫਿਲਟਰ ਚੇਂਜ ਕਰ ਲੈਣਾ। ਹੁਣ ਆਹ ਰਿੰਗ ਹੈ ਜੀ, ਓਰੀਜਨਲ ਰਿੰਗ ਪੈਣਗੇ ਇਹਦੇ ਵਿੱਚ, ਪਾ ਦੇ, ਫਿਟਅਪ ਕਰ ਦੇ। ਤੇ ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਇਹਦੇ ਜਿਹੜੇ ਕੱਪ ਹੈ, ਉਹ ਬਿਠਾਵਾਂਗੇ।